ਹਾਂਜੀ ਗਾਇਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਏਕਮ। ਜਿਵੇਂ ਕਿ ਤੁਸੀਂ ਪਹਿਲਾਂ ਵਾਲੇ ਬਲੌਗ ਦੇ ਵਿੱਚ ਦੇਖਿਆ ਕਿ ਆਪਾਂ ਚੱਲੇ ਸੀਗੇ ਮਾਤਾ ਵੈਸ਼ਨੂੰ ਦੇਵੀ ਦੇ ਤੇ ਆਪਾਂ ਅੱਧ ਰਾਹ ਦੇ ਵਿੱਚ ਪਹੁੰਚ ਗਏ ਸੀਗੇ। ਹੁਣ ਆਪਾਂ ਚੜ੍ਹਨੀ ਹੈ ਚੜ੍ਹਾਈ। ਸੋ let's continue ਕਰਦੇ ਹਾਂ ਬਲੌਗ ਨੂੰ, ਬਣੇ ਰਹੋ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰ ਦਿਓ ਜੀ। ਇਸ ਦੁਕਾਨ ਤੇ ਰੁਕ ਕੇ ਆਪਾਂ ਲਿਆ ਮਾਤਾ ਜੀ ਵਾਸਤੇ ਸਮਾਨ, ਜਿਵੇਂ ਕਿ ਚੁੰਨੀਆਂ ਤੇ ਹੋਰ ਪ੍ਰਸ਼ਾਦ ਵਗੈਰਾ।
ये चोला भैया, साइज वाला भैया, ये 250 रुपये का चोला है। 100 वाला है,
ਚਾਂਦੀ ਦੇ ਤਾਂ ਨਹੀਂ?
ये 300 वाला है।
ਚਾਂਦੀ ਦੇ ਆ ਵੀ? ਨਹੀਂ, ਚਾਂਦੀ ਦੇ ਨਹੀਂ।
ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਮਾਂ ਵੈਸ਼ਨੋ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਆ ਮਿੱਤਰੋ, ਮੰਦਿਰ ਬਣੇ ਵੇ ਮਾਤਾ ਜੀ, ਸਾਈਂ ਸਾਈਂ ਬਾਬਾ। I think ਇੱਥੇ ਆਪਾਂ ਜੋੜੇ ਤਾਂ ਨਹੀਂ ਲਾਉਣੇ ਜੀ। ਉਹ ਮਿੱਤਰੋ, ਜਿਹੜਾ ਲਾਈਵ ਉੱਥੇ ਤਹਾਂ ਵਾਲੇ ਮੰਦਿਰ ਦਾ ਨਾ, ਉਹ ਦਿਖੀ ਜਾਂਦਾ ਇੱਥੇ ਲਾਈਵ ਜਮਾ, ਪਰ ਨੈਟ ਕਿਸੇ ਦਾ ਚੱਲਦਾ ਨਹੀਂਗਾ ਇੱਥੇ। ਆ ਮੁੰਡਾ ਸਾਡਾ ਵੀਡੀਓਗ੍ਰਾਫੀ ਕਰੀ ਜਾਂਦਾ ਜੀ। ਆਹ ਉਹਦੇ ਲਿਖਿਆ ਹੋਇਆ ਮਿੱਤਰੋ, ਜੈ ਮਾਤਾ ਦੀ। ਆਹ ਗੋਲਾ ਵਾਹਿਆ ਹੋਇਆ ਮਾਤਾ ਵਾਸਤੇ।
ਇੱਕ ਫੱਟ ਵਾ।
ਆਹ ਟੈਂਪੂ ਦੇ ਵਿੱਚ ਹੀ ਆਈ ਮਾਰੀ ਜਾਂਦੇ ਆ।
ਵਾਲੀ ਬੈਠਾ।
ਓਏ, ਹੈਲੋ ਬ్రో, ਉਹ ਖੜ ਜਾ। ਆ ਦੇ ਮਿੱਤਰੋ ਆਪਣਾ ਵੇ।
ਸੰਦੀਪ ਬਹਾਦੁਰਗੜ੍ਹ ਸੇ, ਸੰਦੀਪ ਬਹਾਦੁਰਗੜ੍ਹ सूचना केंद्र के बाहर, बाकी साथियों से मिले जय माता दी।
ਵੀਰੇ। ਇੱਧਰ ਆਪਣੀ ਚੈਕਿੰਗ ਹੋਣੀ ਆ ਵੀ। ਆ ਫਿਰ ਚੈਕਿੰਗ ਕਰਾ ਕੇ ਇੱਥੋਂ ਅੱਗੇ ਜਾ ਕੇ ਜਾਣ ਦੇਣਗੇ ਆਪਾਂ ਨੂੰ। ਪਹਿਲਾਂ ਆਪਾਂ ਚੈਕਿੰਗ ਕਰਾ ਲਈਏ, ਫਿਰ ਦੇਖਦੇ ਹਾਂ।
ਬਾਬਾ, ਭੀੜ ਕਿੰਨੀ।
ਇੱਥੇ ਨਾਨਕਸਰ ਵਾਲਾ ਮਾਹੌਲ ਬਣਿਆ ਪਿਆ ਵੀ, ਚੀਟਾ ਚੀਟਾ ਹੋਇਆ ਪਿਆ ਮਾਹੌਲ। ਬਾਈ, ਆਪਾਂ ਨਾਨਕਸਰ ਪਹੁੰਚ ਗਏ ਜੀ। ਬਾਲਾ ਮੈਨੂੰ ਕੰਮ ਹੋਰ ਹੁੰਦਾ ਲੱਗਦਾ, ਮੈਨੂੰ ਕੰਮ ਹੋਰ ਹੁੰਦਾ ਲੱਗਦਾ। ਚੈਕਿੰਗ ਹੁੰਦੀ ਹੈ।
ਇੱਥੇ ਆਪਣੀ ਹੋਈ ਚੈਕਿੰਗ। ਇੱਥੇ ਅਲਾਊਡ ਨਹੀਂ ਸੀ ਵੀਡੀਓਗ੍ਰਾਫੀ, ਤਾਂ ਕਰਕੇ ਆਪਾਂ ਕੈਮਰਾ ਕਰਤਾ ਸੀਗਾ ਬੰਦ। ਇੱਥੇ ਗਾਇਜ਼ ਚੜ੍ਹਾਈ ਹੋ ਗਈ ਆਪਣੀ ਸ਼ੁਰੂ। ਇੱਥੋਂ ਮਿਲਦੇ ਸੀ ਘੋੜੇ ਤੇ ਨਾਲ ਬੱਗੀਆਂ, ਪਰ ਆਪਾਂ ਕਰਨੀ ਸੀ ਪੈਦਲ ਯਾਤਰਾ, ਤਾਂ ਆਪਾਂ ਸਿੱਧਾ ਹੀ ਤੁਰੇ ਗਏ।
ਬਾਬਿਓ, ਨਾ ਤਾਂ ਸੀ ਇਹ ਘੋੜੇ ਤੇ ਨਾ ਸੀਗੇ ਗਧੇ, ਇਹ ਸੀਗੇ ਅਸਤਰ।
ਇਹਨੂੰ ਕਹਿੰਦੇ ਨੇ ਪਾਕ ਮੁਹੱਬਤ। ਵਧੇ ਚੱਲੋ, ਵਧੇ ਚੱਲੋ। ਚੜਾਈ ਮਿੱਤਰੋ ਸਿੱਧੀ ਹੋ ਗਈ ਹੁਣ। ਹੁਣ ਥੋੜਾ ਮੁੰਡੇ ਕਹਿੰਦੇ ਔਖਾ ਹੋ ਗਿਆ, ਪਰ ਆਪਾਂ ਨੂੰ ਚੜਾਈ ਤੋਂ ਜਿਵੇਂ ਮਰਜੀ।
ਹੈਗਾ।
ਆਓ ਤੇ ਮਿੱਤਰੋ ਥੱਲੇ ਦੇਖੋ, ਹਾਥੀ ਵੀ ਰੱਖੇ, ਹਾਥੀ। ਇੱਕ ਮਿੰਟ ਤੁਹਾਨੂੰ ਹਾਥੀ ਦਿਖਾਉਣਾ ਵੀ। ਉਹਦੇ ਹਾਥੀ ਥੱਲੇ ਆ, ਇੱਥੇ ਦਰਖਤਾਂ ਦੇ ਓਹਲੇ ਆ।
ਉਹਦੇ ਮਿੱਤਰੋ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਹਾਥੀ ਇਕੱਠੇ ਹੀ, ਤਿੰਨ ਤਿੰਨ ਓਏ। ਤੇ ਆਹ ਬਾਈ ਦੀ ਰਹਿੰਦੀ ਸੀਗੀ ਪੈਂਟ ਤੇ ਬਾਈ ਆਪਦੀ ਪੈਂਟ ਠੀਕ ਕਰਦਾ ਹੋਇਆ।
ਉੱਥੋਂ ਆਪਾਂ ਮਿੱਤਰੋ ਥੱਲੇ ਆ ਗਏ।
ਵੀਰੇ,
गीला कपड़ा, बैग, सामान, जूता, चप्पल जमा किया जाता है।
ਵੀਰੇ, बाण गंगा सूखी पड़ी है।
जय माता दी। गिल्ले कपड़े, जूते, चप्पल, बैग, फालतू सामान जमा किया जाता है।
वो पानी कौन सा आ रहा है?
बाणगंगा वैष्णवी क्लॉक रूम 24 घंटे खुला है, कभी भी आके आप बैग ले सकते हो, टाइम फ्री मिलेगा आपको।
बाण का ही है।
बाणगंगा वैष्णवी क्लॉक रूम। जय माता दी।
ਉਹਦੇ ਮਿੱਤਰੋ ਪ੍ਰੈਸ਼ਰ ਦੇਖੋ ਜੀ, ਪ੍ਰੈਸ਼ਰ। ਬੱਕਰੀਆਂ, ਉਹ ਸੂਰ ਫਿਰਦੇ ਮਿੱਤਰੋ ਉਹਦੇ।
जय माता दी। गिल्ले कपड़े, जूते, चप्पल, बैग, फालतू सामान जमा किया जाता है। बाणगंगा वैष्णवी क्लॉक रूम 24 घंटे खुला है, कभी भी आके आप बैग ले सकते हो, टाइम फ्री मिलेगा आपको।
ਆਹ ਉਹਦੇ ਇਹ ਚੀਮੇ ਵਾਲੀ ਗੋਟ ਆ ਜੀ।
बाणगंगा वैष्णवी क्लॉक रूम। जय माता दी।
ਚਾਰ ਚਾਰ ਸਿਰਿਆਂ ਦੀ ਰਹਿੰਦੀ ਹੈ ਜਮਾਂ ਟੌਪ ਤੇ।
ਇਹ ਸੀ ਮਿੱਤਰੋ ਬਾਣ ਗੰਗਾ, ਇੱਥੇ ਅਸੀਂ ਕੀਤਾ ਪੰਜ ਇਸ਼ਨਾਨਾ।
ਆਹ ਦੇ ਮਿੱਤਰੋ ਲੱਗ ਫਿਰਦੇ। ਆਹ ਬੱਕਰੀ ਹੋਣੀ
सामान, जूता, चप्पल जमा किया जाता है।
ਆਏ। ਆਪਾਂ ਉੱਥੋਂ ਸੀ ਮਿੱਤਰੋ, ਜਾਂਦੇ ਆਪਾਂ ਇੱਧਰ ਨੂੰ।
रेडियो में गंगा क्लॉक रूम 24 घंटे खुला रहता है। जब मर्जी आके अपना सामान ले सकते हो। फ्री टाइम लॉकर मिलता है। जय माता दी। जय माता दी। गीला कपड़ा, बैग, सामान, जूता, चप्पल जमा।
ਉਹ ਆਉਂਦੇ ਮਿੱਤਰੋ ਨਾਲ ਦੇ ਆਪਣੇ। ਮਿੱਤਰੋ ਚੜਾਈ ਚੜੀ ਜਾਂਦੇ ਆ ਨਾਲ ਜਵਾਕ ਆ ਜੀ।
ਇੱਧਰ ਤਾਂ ਗਰਮੀ ਬੜੀ ਆ ਨਾ।
ਮੌਸਮ ਠੰਡਾ ਵਾ, ਚੜ੍ਹਦੇ ਚੜ੍ਹਦੇ ਨੂੰ ਗਰਮੀ ਆ ਗਈ ਪੂਰੀ।
ਕਾਟਨ ਕੈਂਡੀ ਪਾਪਾ ਖਾ ਗਏ ਤੇਰੇ। ਤੈਨੂੰ ਯਾਦ ਆ ਕਾਟਨ ਕੈਂਡੀ ਹਣੇ? ਓਏ ਇੱਕ ਮਿੰਟ, ਇੱਕ ਮਿੰਟ, ਆਪਾਂ ਉੱਥੋਂ ਨਵੀਂ ਲੈਣੇ ਆ ਓਏ।
ਆਇਆ।
ਹਾਲੇ ਅੱਧਾ ਘੰਟਾ ਵੀ ਨਹੀਂ ਹੋਇਆ ਤੁਰਦਿਆਂ ਨੂੰ ਤੇ ਕੰਮ ਹੋ ਗਿਆ ਪੂਰਾ ਠਿਸ ਠਿਸ ਵਾਲਾ। ਕੀ ਖਾਣਾ ਕਹਿੰਦੇ? ਕੀ ਖਾਣਾ ਪੁੱਤ?
ਉਹ ਐਂ ਕਰਦੇ ਆ ਇੱਧਰ ਤੇਰੀ ਵੀਡੀਓ ਬਣਾਈ ਜਾਂਦਾ ਰੋਂਦੇ ਦੀ, ਹੁਣ ਤੇਰੀ ਵੀਡੀਓ ਬਣਾਈ ਜਾਂਦਾ ਕਰਦੇ ਨੂੰ। ਓਏ ਏਦਾਂ ਕਰਦੇ।
ਚੱਲ ਮੋੜ।
ਇਹ ਬੀਬੀ ਰੋ ਰਹੀ ਸੀ ਜਾਂ ਕਹਿੰਦੇ ਕਿ ਸ਼ੀ ਵਾਸ ਕਰਾਈਂਗ, ਕਿਉਂਕਿ ਇਹਦੇ ਮਾਤਾ ਪਿਤਾ ਪਿੱਛੇ ਰਹਿ ਗਏ ਸਨ।
ਰੋਣਾ ਨਹੀਂ, ਨੋ ਨੋ, ਚੁੱਪ।
ਦਾਤੂ ਜਾ ਕੇ ਦਿਖਾ ਦਿੰਦੇ ਆ ਫਿਰ।
ਸਿਆਣਾ ਬੱਚਾ ਮੇਰਾ, ਗੰਦਾ ਜਿਹਾ, ਗੰਦਾ ਜਿਹਾ, ਸਿਆਣਾ ਬੱਚਾ, ਗੰਦਿਆ ਜਿਹਾ।
ਐਂ ਕਰਦੇ ਨੂੰ, ਐਂ ਕਰਦੇ।
ਇਹਨੇ ਦਵਾਈ ਇੱਥੋਂ ਚੀਜ਼ ਤੇ ਅੱਧਾ ਘੰਟਾ ਵੇਟ ਕਰਨ ਤੋਂ ਬਾਅਦ ਆ ਗਏ ਸੀ ਇਹਦੇ ਮੰਮਾ ਪਾਪਾ।
ਮੈਨੂੰ ਕਹਿੰਦੇ ਸੀ ਕਿ ਸਾਡੇ ਤੋਂ ਦੂਰ ਨਾ ਜਾਇਓ, ਆਹ ਪਿੱਛੇ ਰਹਿ ਗਏ।
ਲੈ ਕੇ ਸਾਰਿਆਂ ਨੂੰ ਨਾਲ ਤੇ ਆਪਾਂ ਫੇਰ ਚੜ੍ਹਾਈ ਕਰਤੀ ਕੰਟੀਨਿਊ।
ਉਹ ਪਾਣੀ ਤਾਂ ਨਹੀਂ ਪੀਣਾ ਕਿਸੇ ਨੇ?
ਇਹਦੇ 5 ਕਿਲੋਮੀਟਰ ਅੱਗੇ ਜਾ ਕੇ ਢਾਬਾ, ਉੱਥੇ ਆ ਕੇ ਰੋਟੀ ਖਾਣੀ ਆ। ਹੁਣ ਹਾਲੇ ਤੱਕ 1 ਕਿਲੋਮੀਟਰ ਵੀ ਨਹੀਂ ਹੋਇਆ ਚੰਗੀ ਤਰ੍ਹਾਂ, ਹੁਣ 5 ਕਿਲੋਮੀਟਰ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ।
ਆਪਾਂ ਥੋੜ੍ਹਾ ਰੀਫਰੈਸ਼ ਹੋਣ ਲਈ ਰੁਕੇ ਇੱਕ ਦੁਕਾਨ 'ਤੇ। ਇੱਥੇ ਆਪਾਂ ਹੋ ਗਏ ਰੀਚਾਰਜ।
ਆ ਕਿੰਨੇ ਦੀ ਆ? 25 ਬ੍ਰੈਂਟ ਆ ਜੀ, 25 ਬ੍ਰੈਂਟ ਤੇ 35 ਦੀ। ਹਾਲੇ 1 ਕਿਲੋਮੀਟਰ ਵੀ ਨਹੀਂ ਤਾਂ ਆਏ ਸੀ।
ਮੈਂ ਨਹੀਂ ਪੀਣੀ ਪੈਪਸੀ।
ਕੀ ਪੀਣਾਗਾ?
ਪੀਣਾ ਹੀ ਨਹੀਂ, ਮੈਂ ਤਾਂ ਕੁਰਕੁਰੇ ਖਾਣੇ ਨੇ।
ਔਖਾ ਹੋਏਗਾ ਬਾਅਦ ਚ। ਕਹਿੰਦਾ ਕੁਰਕੁਰੇ ਖਾਣੇ ਆ ਜੀ, ਚੜਾਈ ਚੜ੍ਹਨੀ ਆ ਨਾਲੇ।
ਉਹ ਬੋਤਲ ਹੈ ਲੈ ਆਪਣੀ।
ਆਹ ਮੁੰਡੇ ਨੇ ਪੀਣੀ ਆ ਪੈਪਸੀ, ਆਪਾਂ ਪੀਤੀ ਲੱਸੀ, ਬਾਕੀਆਂ ਨੇ ਪੈਪਸੀ, ਬਾਈ ਨੇ ਪੀਤੀ ਸਪਰਾਈਟ ਜੀ। ਲੱਸੀ ਆ, ਲੱਸੀ ਨਾਲ ਕੁਰਕੁਰੇ ਖਾ ਰਹੇ ਆ ਜੀ। ਮੁੰਡਾ ਪੈਪਸੀ ਪੀ ਰਿਹਾ। ਇੱਕ ਮੌਂਕੀ ਉਹਦੇ ਮਿੱਤਰੋ ਤੇ ਇੱਕ ਆਹ ਦੇ। ਬਾਕੀ ਘੋੜੇ ਤੁਸੀਂ ਦੇਖ ਹੀ ਰਹੇ ਹੋ ਜੀ।
ਯਾਤਰਾ ਹੋ ਜਾਂਦੀ ਹੈ ਮਿੱਤਰੋ ਇੱਥੋਂ ਸ਼ੁਰੂ। ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਣਾ ਹੁੰਦਾ ਗਾ, ਫੇਰ ਗਾਹਾਂ।
7:30 ਹੋ ਗਏ ਮਿੱਤਰੋ, ਆਪਾਂ ਅੱਧੇ 'ਚ ਪਹੁੰਚ ਗਏ ਜੀ।
ਅਸੀਂ ਪਹੁੰਚਣ ਵਾਲੀ ਆ ਬਸ ਆਪਾਂ।
ਬਸ ਸਮਝੋ ਅੱਧੇ 'ਚ ਪਹੁੰਚ ਗਏ। ਨਾਲ ਦੇ ਆਪਣੇ ਹਲੇ ਬਹੁਤ ਥੱਲੇ ਆ ਆਪਣੇ ਤੋਂ। ਪਹਿਲਾਂ ਆਪਾਂ ਤੇ ਨਾਲ ਨਾਲ ਚੱਲਦੇ ਸੀਗੇ, ਬੜੀ ਹੌਲੀ ਚੱਲਦੇ ਸੀਗੇ ਉਹ। ਫਿਰ ਆਪਾਂ ਆ ਗਏ ਉੱਤੇ। ਆਹ ਉਸਤਾਦ ਜੀ ਸਭ ਤੋਂ ਅੱਗੇ ਨੇ ਜੀ, ਕਿਉਂਕਿ ਉਹ ਨੇ।
ਇਹ ਪਤਾ ਕਿਹੜਾ ਬੰਦਾ ਜੀ ਇਹ? ਆਊਗਾ ਤੁਹਾਨੂੰ ਦਿਖਾਉਣੇ, ਦਰਸ਼ਨ ਕਰਾ ਦਿੰਦੇ ਆ।
ਇਹ ਬੰਦਾ ਆ, ਆਹ ਜੀ, ਇਹੀ ਆ ਇਹ।
ਆਹ ਨੰਗੇ ਨੰਗੇ ਆਹ ਵਾਲਾ ਬੰਦਾ ਜੀ ਇਹ। ਕਰਦੇ ਕਰੀ ਕਰਦੇ।
ਹੈਲੋ ਕਰਦੇ ਕਿਹਨੂੰ ਕਿਆ? ਥੱਕ ਗਈ? ਥੱਕ ਗਈ? ਕਿੰਨਾ ਕੁ, ਕਿੰਨਾ ਕੁ
ਤੁਰ ਕੇ ਤਾਂ ਬਾਈ ਨਹੀਂ ਗਏ।
ਨਾਟਕ ਲਾ ਜੀ ਉਸਤਾਦ ਜੀ?
ਡਾਟ ਹਲੇ ਤਾਂ ਹੋਰ ਜਾਣਾ, ਰੱਬ ਸੁਣਾ ਘੱਟ ਹੀ ਆਇਆ।
ਇਹਦੇ ਨਹੀਂ ਜਾ ਰਹੇ ਨਾ ਬੁੜੀ ਜਾਂ ਗੰਦਾ ਆ। ਮੋਢੇ ਤੇ ਬਹਿਣਾ ਆ। ਸਤਿ ਸ੍ਰੀ ਅਕਾਲ।
8 ਵੱਜ ਗਏ ਉਸਤਾਦ ਜੀ ਤੇ ਆਪਾਂ ਉਹਨਾਂ ਤੋਂ ਬਹੁਤ ਅੱਗੇ ਆ ਗਏ। ਤੇ ਮਾਹੌਲ ਤੁਹਾਨੂੰ ਦੇਖਣ ਤੋਂ ਘੈਂਟ ਜਿਹਾ ਲੱਗਦਾ, ਪਰ ਜਿਹੜਾ ਨੈਚੁਰਲ ਆ ਨਾ ਬਾਹਲਾ ਗੱਡ ਰਹੀ।
5 ਘੰਟੇ ਤੋਂ ਤੁਰਦੇ ਆਏ।
5 ਘੰਟੇ ਤੁਰ ਪਏ ਆਪਾਂ ਪੂਰੇ ਤੇ ਅੱਧ ਤੋਂ ਵੱਧ ਰਾਹ 'ਚ ਆਪਾਂ ਪਹੁੰਚ ਗਏ ਆ।
5 ਘੰਟੇ ਤੋਂ। ਮਾੜਾ ਜਿਹਾ ਵਿਊ ਦਿਖਾ। Guys hello.
ਗੰਜਾ ਹਾਈ ਕਰ ਦੇ।
ਗਾਈਜ਼ ਹੈਲੋ, ਅਸੀਂ ਉਹ ਉੱਥੇ ਜਾਣਾ, ਹਲੇ ਬਹੁਤ ਦੂਰ ਪਿਆ ਹੈ।
ਉਹ ਉੱਥੇ ਆਣਾ ਜਾਂ ਨੇੜੇ ਹੀ ਆ ਗਿਆ ਬਸ।
ਆਧ ਕੁਆਰੀ ਆ ਗਏ ਆਪਾਂ।
ਉਸਤਾਦ ਜੀ ਦੱਸੋ, ਹਾਈ ਕਰ ਦੋ ਉਸਤਾਦ ਜੀ।
ਬੋਲ ਪਾ ਮੂੰਹੋਂ ਕੁਛ ਫੁੱਟ।
ਇੱਧਰ ਵੀ ਕਰਾ ਹਾਏ ਬਾਈ, ਆ ਹਾਏ ਬਾਈ ਕਰੀਏ।
ਜੈ ਮਾਤਾ ਦੀ।
ਬਾਈ ਨਹੀਂ, ਹਾਏ ਹਾਏ।
ਹਾਏ ਬਸ ਹਾਏ ਕਰਦੀ।
ਉਹਦੀ ਬਾਂਦਰ ਤੁਰਿਆ ਫਿਰਦਾ ਉਹਦੇ
ਆਵੇ ਕਿੱਧਰ ਵੀ ਆ।
ਉਹਦੇ ਉਹਦੇ।
ਆ ਦੇਖੋ ਇੱਧਰ, ਆ ਦੇਖੋ, ਆ ਦੇਖੋ ਮੂੰਹ ਦੇਖ।
ਇੱਕ ਘੋੜਾ ਤੇ ਬਾਂਦਰ ਮਿਕਸ ਬਰੀਡ ਹੈ ਇਹ। ਮਿੱਤਰੋ ਆਪਾਂ ਆ ਗਏ ਪੌੜੀਆਂ ਵਾਲੇ ਤੇ, 271 ਪੌੜੀਆਂ ਵਾਲੇ ਉੱਤੇ ਰੋਡ ਤੇ।
ਜੈ ਬੰਮ ਬੋਲੇ, ਬੰਮ ਬੋਲੇ।
ਉਧਰ ਵਿਊ ਚੈੱਕ ਕਰੋ ਜੀ, ਨੈਚੁਰਲ ਦਾ ਬਾਹਲਾ ਗੱਡ ਰਹੀ।
ਡਿੱਗ ਪਿਆ ਦੀ ਮੈਂ।
ਨਾਲ ਦੀ ਨਾਲ ਆਪਾਂ ਪੌੜੀਆਂ ਗਿਣਦੇ ਆ ਜੀ, ਪੌੜੀਆਂ ਵੀ ਪੂਰੀਆਂ ਨੇ ਕਿ ਘਾਟਾ ਵਾਧਾ ਤਾਂ ਨਹੀਂ ਕਰਤਾ। ਮੋਦੀ ਹੋਣਾ ਦਾ ਪਤਾ ਹੀ ਹੈ ਤੁਹਾਨੂੰ ਜੀ। ਚਲੋ ਪਹੁੰਚ ਗਏ ਇੱਥੇ, ਅੱਧੇ ਚ ਪਹੁੰਚਣਾ ਸੀਗਾ, ਉੱਥੇ ਪਹੁੰਚ ਗਏ ਆ। ਦੱਸੋ ਕਿੱਥੇ ਪਹੁੰਚ ਗਏ?
ਆਪਾਂ ਵੀ ਅੱਧ ਕੁਆਰੀ ਪਹੁੰਚ ਗਏ, ਅੱਧ ਚ ਪਹੁੰਚ ਗਏ।
ਕੀ ਨਾਮ ਸੀ ਉਹਦਾ?
ਅੱਧ ਕੁਵਾਰੀ।
ਆਧ ਕੁਆਰੀ। ਆਧ ਕੁਆਰੀ ਪਹੁੰਚ ਗਏ ਆਪਾਂ।
ਨਾਲੇ ਕਹੀਏ ਨਾ।
ਮਿੱਤਰੋ ਘੰਟਾ ਹੋ ਗਿਆ ਆਪਾਂ ਨੂੰ ਅੱਧਾ ਖੜਿਆਂ ਨੂੰ ਤੇ ਨਾਲ ਦੇ ਆਪਣੇ ਲਿਆਏ ਨਹੀਂ ਤੇ ਜਵਾਕਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਜੀ।
ਇਹਦੀ ਹਾਲਤ ਦਿਖਾ। ਇਹ ਕਿ ਜੈ ਮਾਤਾ ਦੀ।
ਜਿਹਨੇ ਜੈ ਮਾਤਾ ਦੀ
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ, ਜੈ ਸ਼ੰਭੂ, ਜੈ ਵੀਰ ਬਜਰੰਗੇ, ਜੈ ਸ਼੍ਰੀ ਰਾਮ।
ਬੋਲੇ ਸੋਨਿਆ ਜੈ ਸ਼੍ਰੀ। ਪਹੁੰਚ ਗਏ ਮਿੱਤਰੋ, 40 ਘੰਟੇ ਦਾ ਵੇਟ ਕਰਾਇਆ ਇਹਨਾਂ ਨੇ ਸਾਰਿਆਂ ਨੇ। ਆਏ ਨੇ ਰਾਮ ਰਾਮ ਨਾਲ ਆਏ ਆ ਜੀ, ਤਾਂ ਵੀ ਇਹਨਾਂ ਤੋਂ ਘੰਟਾ ਪਹਿਲਾਂ ਪਹੁੰਚ ਗਏ ਸੀਗੇ, ਘੰਟਾ ਪਹਿਲਾਂ ਪਹੁੰਚ ਗਏ ਸੀ ਨਾ।
ਅਸੀਂ 40 ਮਿੰਟ ਤਾਂ ਲੇਟ ਹੋ ਗਏ, ਅਸੀਂ ਦਰਸ਼ਨ ਸੱਚੀ ਸ਼ਰਧਾ ਨਾਲ ਪਾਠ ਕਰਦੇ ਆਏ ਆ। ਇਹਨਾਂ ਦੇ ਚਿੱਤੜਾਂ ਨੂੰ ਤੇਲ ਲੱਗਾ ਹੋਇਆ ਸੀ, ਇਹ ਤਾਂ ਜਲਦੀ ਆ ਗਏ।
ਲੈ ਲੈ ਵੀਰੇ ਆ ਗੱਲ ਕਰ।
ਵਿੱਚ ਟੂੰ ਚਲਾਉਣਾ ਪੈਣਾ ਹੁਣ। ਹੁਣ ਆਪਾਂ ਖਾਣ ਲੱਗੇ ਜੀ ਰੋਟੀ ਬਹਿ ਕੇ ਇੱਥੇ ਸਾਰੇ ਜਣੇ। ਇੱਥੇ ਆ ਕੇ ਹੁਣ ਉਹ ਲਾ ਲਿਆ ਜੀ ਆਸਣ। ਉਹ ਉਸਤਾਦ ਜੀ ਹੁਣ ਸਟੀਕਾਂ ਪਾਉਣ ਤੇ ਨੇ ਜੀ।
ਹਾਂਜੀ ਮਿੱਤਰੋ, ਵੀਰੇ ਹੁਣੀ ਖੜੇ ਆ ਉੱਥੇ ਹੀ ਤੇ ਆਪਾਂ ਦੀਪਾ ਵੀਰਾ, this is God ਮੋਟਾ, ਤੇ ਆਪਾਂ ਸਾਰੇ ਜਣੇ ਚੱਲੇ ਆ ਟੋਕਨ ਲੈਣ।
ਆਦ ਕਵਾਰੀ।
ਆਤਵਾਤੀ ਵਾਲੇ।
ਆਦ ਕਵਾਰੀ।
ਆਦ ਕਵਾਰੀ ਵਾਲੇ ਟੋਕਨ ਲੈਣ ਜੀ। ਮਿੱਤਰੋ, ਬਾਂਦਰਾਂ ਨਾਲ ਆਪਾਂ ਆਏ ਸੀਗੇ ਗ੍ਰੀਨਰੀ ਦੇਖਣ, ਇੱਥੇ ਵੀ ਬਾਂਦਰ ਆ। ਕੁਝ ਨਹੀਂ ਥਾਣੇਦਾਰਾ, ਬੜੇ ਚਿਰਾਂ ਬਾਅਦ ਜਾਨੀ ਸੱਜਣ ਮਿਲੇ ਨੇ।
ਅਸੀਂ ਰੁਕੇ ਸੀ ਢਾਬੇ 'ਤੇ ਰੋਟੀ ਖਾਣ ਵਾਸਤੇ। ਇੱਥੇ ਸੀ ਬਹੁਤ ਭੀੜ ਤੇ ਸਾਨੂੰ ਜਾਣਾ ਪਿਆ VIP ਦੇ ਵਿੱਚ, ਤੇ VIP 'ਚ ਰੋਟੀ ਖਾ ਕੇ ਆਪਾਂ ਫੇਰ ਚੜ੍ਹਾਈ ਕਰਤੀ ਸ਼ੁਰੂ।
ਮਿੱਤਰੋ, ਸਾਡਾ ਬੰਦਾ ਗੁੰਮ ਗਿਆ, ਹੁਣ ਦੇਖਿਓ ਮਾੜੀ ਜਿਹੀ ਅਨਾਉਂਸਮੈਂਟ ਹੁੰਦੀ ਜੀ। ਆਹ ਸਪੀਕਰ ਆ, ਉਧਰੋਂ ਅਨਾਉਂਸਮੈਂਟ ਕਰਾਉਣ ਚੱਲੇ ਆ ਜੀ। ਕੌਣ ਕੀ ਕੌਣ ਭਾਬੀ?
ਗੋਪੀ ਬੁੱਲਰ ਕਿੱਥੇ ਹੈ? ਜਗਰਾਉਂ ਤੋਂ ਆਈ ਹੈ, ਆਈ ਹੈ।
से आई हैं गोपी बुरट। आज पर ही मंदिर के सामने आकर अपने बाकी साथियों से संपर्क करें। गोपी बुरट जो चंद्राऊ से आई हैं चमते।
ਓਏ ਗੋਪੀ ਬੁੱਲੜ ਆ ਫਿਰਦਾ।
ਦੇਖੀ
ਆ ਫਿਰਦਾ ਮਿੱਤਰੋ। ਲੱਭ ਕੇ ਮਿੱਤਰੋ ਆਪਾਂ ਚਲੇ ਗਏ ਇੱਧਰ ਨੂੰ, ਆਪਾਂ ਜਾਣਾ ਜਮਾ ਟੀਸੀ ਤੇ। ਆ ਵਿਛੜੇ ਹੋਏ ਸੱਜਣਾਂ ਨੂੰ ਲੱਭ ਕੇ ਹੁਣ ਆਪਾਂ ਚੱਲੇ ਆ ਜੀ। ਕਿੱਥੇ ਚੱਲੇ ਆ ਭਾਬੀ ਜੀ?
ਹਮ ਚਲੇ ਗੁਫਾ ਮੇਂ।
ਗੁਫਾ 'ਚ ਜੀ। We go to in the tunnel because I have too many foreigners subscribers. Do you not know Hindi? And ਅੰਗਰੇਜ਼ੀ 'ਚ ਵੀ ਵਲੌਗ ਆਉਣਗੇ ਮਿੱਤਰੋ ਆਪਣੇ।